ਬੇਤਹਾਸ਼ਾ ਵਿਜ਼ਟਰ ਵੀਜ਼ੇ ਜਿਹੜੇ ਲੋਕਾਂ ਨੇ ਕੈਨੇਡਾ ਦੇ ਲੈ ਲਏ ਨੇ ਔਰ ਜਿਨ੍ਹਾਂ ਦੇ ਹਾਲੇ ਨਵੇਂ-ਨਵੇਂ ਵਿਆਹ ਹੋਏ ਨੇ, ਉਹ ਕੀ ਕਰਦੇ ਨੇ ਕਿ ਜਦੋਂ ਅ, ਬੱਚੇ ਪੈਦਾ ਹੋਣ ਲੱਗਦੇ ਨੇ, ਡਿਲੀਵਰੀ ਦਾ ਟਾਈਮ ਆਉਂਦਾ ਆ ਤੇ ਉਹ ਜਿਹੜਾ ਵਿਜ਼ਟਰ ਵੀਜ਼ਾ ਆਲਰੇਡੀ ਦਸਾਂ ਦਸਾਂ ਸਾਲਾਂ ਦਾ ਲੱਗਾ, ਉਹ ਫਿਰ ਕੈਨੇਡਾ ਆ ਜਾਂਦੇ ਨੇ ਕਿ ਜਿਹੜਾ ਸਾਡਾ ਹੋਣ ਵਾਲਾ ਬੱਚਾ ਆ ਉਹ ਸਿਟੀਜ਼ਨ ਹੋ ਜੇ ਕੈਨੇਡਾ ਦਾ। ਔਰ ਬਹੁਤ ਸਾਰੇ ਕੇਸ ਤਾਂ ਅਸੀਂ ਲਾਈਵ ਵੀ ਦੇਖੇ ਨੇ। ਤੇ ਪਰ ਹੁਣ ਇਹਦਾ ਵਿਰੋਧ ਹੋ ਰਿਹਾ, ਮੰਗ ਉੱਠ ਰਹੀ ਹੈ, ਕੀ ਪੋਸੀਬਲ ਹੈ ਇਦਾਂ ਹੋ ਜਾਣਾ?
ਇਹ ਇਹਦੇ ਬਾਰੇ ਜਿਹੜੀ ਮੰਗ ਉੱਠੀ ਹੈ ਉਹਦੀ ਗੱਲ ਪਹਿਲਾਂ ਕਰਦੇ, ਪਰ ਮੈਂ ਇੱਥੇ ਪਹਿਲਾਂ ਦੱਸ ਦੇਵਾਂ ਕਿ ਇਸ ਕੰਮ ਦੇ ਵਿੱਚ ਇਹ ਆਪਣੇ ਵੱਲ ਨੂੰ ਨਾ ਲੈ ਕੇ ਜਾਇਆ ਕਰੋ ਸਾਰਾ ਕਿ ਪੰਜਾਬੀ ਆ, ਇੰਡੀਅਨ ਆ, ਸਾਰੇ ਉਹੀ ਨੇ।
ਹੂੰ ਬਿਲਕੁਲ, ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ।
ਇਸ ਕੰਮ ਵਿੱਚ ਮੋਹਰੇ ਚਾਈਨਾ ਦੱਸਿਆ ਜਾਂਦਾ ਹੈ, ਚਾਈਨਾ, ਨਾਈਜੀਰੀਆ ਤੇ ਫਿਰ ਇੰਡੀਆ ਦਾ ਨੰਬਰ ਆਉਂਦਾ ਹੈ।
ਹੂੰ ਹੂੰ ਹੂੰ
ਸੋ ਇਹ ਜਿਹੜੀ ਮੰਗ ਜੀ ਉੱਠੀ ਹੈ, ਇਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ। ਬਰਥ ਰਾਈਟ ਸਿਟੀਜ਼ਨਸ਼ਿਪ ਲਾਅ ਜਿਹੜਾ ਹੈ ਜੀ, ਜਿਹੜਾ ਕਿ ਬਰਥ ਟੂਰਿਜ਼ਮ ਦੇ ਨਾਲ ਵੀ ਜਿਸ ਨੂੰ ਅਸੀਂ ਜਾਣਿਆ ਜਾਂਦਾ ਹੈ, ਉਹਦੀ ਕੀ ਮਿਸਯੂਜ਼ ਹੋ ਰਹੀ ਹੈ, ਇਹਦੇ ਬਾਰੇ ਡਿਬੇਟ ਜਿਹੜੀ ਹੈ ਚੱਲ ਪਈ ਹੈ। ਇਹ ਪ੍ਰੈਕਟਿਸ ਹੈ ਜਿਹਦੇ ਵਿੱਚ ਇੱਕ ਗਰਭਵਤੀ ਔਰਤ ਕੈਨੇਡਾ ਦੇ ਵਿੱਚ ਆਉਂਦੀ ਹੈ, ਜਿਹਦੇ ਕੋਲ ਵਿਜ਼ਟਰ ਵੀਜ਼ਾ ਹੁੰਦਾ ਹੈ ਤੇ ਉਹਦੇ ਬੱਚੇ ਦਾ ਜਨਮ ਕੈਨੇਡਾ ਦੇ ਵਿੱਚ ਹੁੰਦਾ ਹੈ ਤੇ ਉਸ ਨੂੰ ਆਟੋਮੈਟਿਕਲੀ ਕੈਨੇਡੀਅਨ ਸਿਟੀਜ਼ਨਸ਼ਿਪ ਜਿਹੜੀ ਹੈ ਬਾਈ ਬਰਥ ਮਿਲ ਜਾਂਦੀ ਹੈ। ਸੋ ਇਹ ਜ਼ਿਆਦਾ ਕਰਕੇ ਇਸ ਦੀ ਪ੍ਰੈਕਟਿਸ ਜਿਹੜੀ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ ਤੇ ਇਸ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਵੀ ਹੈ, ਪਰ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਹੈ ਜੀ। ਕੈਨੇਡਾ ਦਾ ਸਿਟੀਜ਼ਨਸ਼ਿਪ ਐਕਟ ਹੈ ਜਿਹੜਾ, ਇਸ ਦੇ ਵਿੱਚ ਸੈਕਸ਼ਨ ਤਿੰਨ ਇੱਕ ਏ ਹੈ ਜਿਹੜਾ, ਉਹਦੇ ਵਿੱਚ ਆਟੋਮੈਟਿਕ ਸਿਟੀਜ਼ਨਸ਼ਿਪ ਜਿਹੜੀ ਆ ਉਹ ਕੈਨੇਡੀਅਨ ਸੋਇਲ ਤੇ ਜਨਮੇ ਉਸ ਬੱਚੇ ਨੂੰ ਦੇ ਦਿੱਤੀ ਜਾਂਦੀ ਹੈ ਜਿਹਦਾ ਜਨਮ ਇੱਥੇ ਹੋਇਆ ਹੋਵੇ। ਮਾੜੀ ਮੋਟੀ ਐਕਸੈਪਸ਼ਨ ਹੈ ਕਿ ਜਿਹੜੇ ਫੋਰਨ ਡਿਪਲੋਮੈਟਸ ਨੇ, ਰਾਜਦੂਤ ਨੇ, ਦੂਸਰੇ ਮੁਲਕਾਂ ਦੇ ਜਿਹੜੇ ਇੱਥੇ ਐਮਬੈਸੀਜ਼ ਵਿੱਚ ਜੌਬ ਕਰ ਰਹੇ ਨੇ, ਕੌਂਸੂਲੇਟ ਵਿੱਚ, ਉਹਨਾਂ ਦੇ ਬੱਚਿਆਂ ਨੂੰ ਸ਼ਾਇਦ ਨਹੀਂ ਦਿੱਤੀ ਜਾਂਦੀ। ਤੇ ਦੂਸਰੇ ਡਿਵੈਲਪਡ ਨੇਸ਼ਨ ਜਿਹੜੇ ਨੇ, ਕੈਨੇਡਾ ਵਰਗੇ ਮੁਲਕ ਜਿਹੜੇ ਨੇ, ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਗੱਲ ਕਰਦੇ ਹਾਂ। ਤੇ ਇਸ ਜਿਹੜੀ ਇਹ ਜਿਹੜੀ ਮੰਗ ਜੀ ਉੱਠੀ ਹੈ ਕਿ ਇਹ ਲੂਪ ਹੋਲ ਜਿਹੜਾ ਬੰਦ ਕੀਤਾ ਜਾਵੇ, ਇਹਦੇ ਬਾਰੇ ਵੀ ਗੱਲ ਅਸੀਂ ਕਰਦੇ ਹਾਂ ਜੀ। ਹੁਣ ਸਮੱਸਿਆ ਇਹ ਹੈ ਕਿ ਕੁਝ ਬੈਨੀਫਿਟਸ ਹੈਗੇ ਨੇ ਕੈਨੇਡਾ ਦੇ ਵਿੱਚ, ਜਿਹਦੇ ਵਿੱਚ ਫ੍ਰੀ ਐਜੂਕੇਸ਼ਨ ਹੈ, ਘੱਟੋ ਘੱਟ ਸ਼ੁਰੂਆਤੀ ਐਜੂਕੇਸ਼ਨ, ਹੈਲਥ ਕੇਅਰ ਤੇ ਫਿਊਚਰ ਤੇ ਸਪਾਂਸਰਸ਼ਿਪ ਓਪਰਚੁਨਿਟੀਜ਼ ਬੱਚਿਆਂ ਦੀ ਫੈਮਿਲੀ ਨੂੰ, ਇਹ ਸਭ ਕੁਝ ਉਸ ਦੇ ਨਾਲ ਜੁੜਿਆ ਹੋਇਆ। ਜ਼ਿਆਦਾ ਐਕਸਪੈਕਟੈਂਟ ਮਦਰ ਜਿਹੜੀਆਂ ਆਉਂਦੀਆਂ ਨੇ, ਗਰਭਵਤੀ ਔਰਤਾਂ ਆਉਂਦੀਆਂ ਨੇ, ਉਹ ਚਾਈਨਾ, ਨਾਈਜੀਰੀਆ ਤੇ ਇੰਡੀਆ ਤੋਂ ਨੇ। ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਿਪੋਰਟ ਆ ਕਿ ਬਰਥ ਹਾਊਸਸ ਬਣ ਗਏ ਨੇ। ਇਹ ਪ੍ਰਾਈਵੇਟ ਰੈਜ਼ੀਡੈਂਸ ਨੇ, ਘਰ ਹੈਗੇ ਆ ਜਿੱਥੇ ਕਿ ਵਿਜ਼ਟਰਸ ਨੂੰ ਠਹਿਰਨ ਦਾ ਉਹਨਾਂ ਤੋਂ ਕੋਲੋਂ ਪੈਸੇ ਲਏ ਜਾਂਦੇ ਆ, ਮੈਟਰਨਿਟੀ ਪੈਕੇਜ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਨਾਨ ਰੈਜ਼ੀਡੈਂਟ ਮਦਰਸ ਨੂੰ ਲੌਜਿੰਗ, ਟਰਾਂਸਪੋਰਟੇਸ਼ਨ, ਤੁਹਾਨੂੰ ਲੈ ਕੇ ਜਾਣਾ, ਮੈਡੀਕਲ ਦੇ ਵਿੱਚ ਕੋਆਪਰੇਸ਼ਨ ਜਿਹੜੀ ਕੋਆਰਡੀਨੇਸ਼ਨ ਕਰਨੀ, ਉਹ ਦੱਸਣਾ ਉਹਨਾਂ ਨੂੰ ਸਾਰਾ ਕਿਆ ਕੰਮ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਇਹ ਸਾਰੀ ਸਲਾਹ ਜਿਹੜੀ ਆ ਇੱਕ ਫੀਸ ਲੈ ਕੇ ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਰਥ ਹਾਊਸਸ ਜਿਹੜੇ ਬਣੇ ਹੋਏ ਨੇ ਉਹਨਾਂ ਦੀ ਕਹਾਣੀ ਹੈ।
ਹੁਣ ਜਿਹੜੇ ਦੂਸਰੇ ਮੁਲਕ ਨੇ ਕੈਨੇਡਾ ਵਰਗੇ, ਉਹਨਾਂ ਵਿੱਚ ਕਿਵੇਂ ਆ? ਜੇ ਅਸੀਂ ਗੱਲ ਕਰੀਏ ਜਰਮਨੀ ਦੇ ਵਿੱਚ, ਉੱਥੇ ਇੱਕ ਨੈਸ਼ਨੈਲਿਟੀ ਐਕਟ ਹੈ, ਜਿੱਥੇ ਇੱਕ ਬੱਚਾ ਜਿਹੜਾ ਆ ਉਹਨੂੰ ਉਹਨੂੰ ਜਰਮਨੀ ਦੇ ਵਿੱਚ ਰਹਿੰਦੇ ਨੂੰ ਅੱਠ ਸਾਲ ਪਰਮਾਨੈਂਟ ਰੈਜ਼ੀਡੈਂਸ ਸਟੇਟਸ ਵਜੋਂ ਉਹਦੇ ਹੋਣੇ ਚਾਹੀਦੇ ਨੇ, ਤਾਂ ਉਸਦੇ ਬੱਚੇ ਨੂੰ ਸਿਟੀਜ਼ਨਸ਼ਿਪ ਜਿਹੜੀ ਹੈ ਮਿਲੇਗੀ। ਇਸੇ ਤਰ੍ਹਾਂ ਕੈਨੇਡਾ ਵਰਗਾ ਬਿਲਕੁਲ ਜਿਹੜਾ ਸੇਮ ਮੁਲਕ ਹੈ, ਉਹ ਆਸਟ੍ਰੇਲੀਆ ਹੈ। ਉੱਥੇ ਦਾ ਸਿਟੀਜ਼ਨਸ਼ਿਪ ਐਕਟ ਜਿਹੜਾ ਹੈ, ਉਹ ਆਟੋਮੈਟਿਕ ਸਿਟੀਜ਼ਨਸ਼ਿਪ ਲਿਮਿਟ ਕਰਦਾ। ਉਹਨਾਂ ਜਾਂ ਉਹ ਕਹਿੰਦੇ ਨੇ ਕਿ ਇੱਕ ਪੇਰੈਂਟ ਜਿਹੜਾ ਆ ਉਹ ਆਸਟ੍ਰੇਲੀਆ ਦਾ ਸਿਟੀਜ਼ਨ ਜਾਂ ਪਰਮਾਨੈਂਟ ਰੈਜ਼ੀਡੈਂਟ ਹੋਵੇ, ਜਾਂ ਜਿਹੜਾ ਆਸਟ੍ਰੇਲੀਆ ਵਿੱਚ ਦਸ ਸਾਲ ਤੋਂ ਲਗਾਤਾਰ ਉੱਥੇ ਰਹਿੰਦਾ ਹੋਵੇ। ਹੁਣ ਯੂਨਾਈਟਿਡ ਸਟੇਟਸ ਦੇ ਵਿੱਚ ਕੈਨੇਡਾ ਵਰਗਾ ਅਜੇ ਤੱਕ ਸਿਸਟਮ ਹੈ। ਉੱਥੇ ਜਿਹੜੀ ਫੋਰਟੀਨਥ ਅਮੈਂਡਮੈਂਟ ਹੈ, ਉਹਦੇ ਵਿੱਚ ਜਿਹੜੀ ਇੱਕ ਸਹੂਲਤ ਦਿੱਤੀ ਗਈ ਹੈ, ਉਸ ਨੂੰ ਬੰਦ ਕਰਨ ਦੀ ਟਰੰਪ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਉਹ ਅਜੇ ਕੇਸ ਵਿੱਚ ਲਮਕਿਆ ਹੋਇਆ, ਪਰ ਅਮਰੀਕਾ ਦੇ ਵਿੱਚ ਵੀ ਮੰਗ ਉੱਠੀ ਹੈ, ਕਾਫੀ ਲੋਕ ਇਸ ਦੀ ਵਿਰੋਧਤਾ ਵੀ ਕਰ ਰਹੇ ਨੇ ਕਿ ਬੰਦ ਨਹੀਂ ਕਰਨਾ ਚਾਹੀਦਾ, ਹੁੰਦਾ ਤੇ ਹੋਣ ਦਿਓ। ਜੇ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਉੱਨੀ ਦਾ ਸਰਵੇ ਜਿਹੜਾ ਹੈ, ਉਹਦੇ ਵਿੱਚ ਕੈਨੇਡੀਅਨ ਜਿਹੜੇ ਨੇ ਚੌਂਹਠ ਪਰਸੈਂਟ ਕੈਨੇਡੀਅਨ ਇਹ ਮੰਨਦੇ ਸੀ ਕਿ ਇਸ ਤਰ੍ਹਾਂ ਸਿਟੀਜ਼ਨਸ਼ਿਪ ਜਿਹੜੀ ਹੈ ਬੱਚਿਆਂ ਨੂੰ ਫੋਰਨ ਦੇ ਪੇਰੈਂਟਸ ਜਿਹੜੇ ਕਿ ਟੂਰਿਸਟ ਵੀਜ਼ੇ ਤੇ ਹੋਣ, ਬਾਕੀ ਨਹੀਂ, ਪੀ ਆਰ ਨੂੰ ਵੀ ਦਿਓ, ਜਿਹੜੇ ਵਰਕ ਪਰਮਿਟ ਜਾਂ ਸਟੂਡੈਂਟ ਹੈਗੇ ਨੇ ਉਹਨਾਂ ਨੂੰ ਵੀ ਦਿਓ, ਪਰ ਬਾਕੀਆਂ ਨੂੰ ਨਹੀਂ, ਜਿਹੜਾ ਵਿਜ਼ਟਰ ਵੀਜ਼ੇ ਤੇ ਉਹਨੂੰ ਨਹੀਂ ਦੇਣਾ। ਹੁਣ ਸੋਲੂਸ਼ਨ ਜਿਹੜਾ ਆ ਉਹ ਇਹ ਸਰਕਾਰਾਂ ਨੇ ਲੱਭਣਾ, ਕੀ ਸਰਕਾਰ ਇਹਨੂੰ ਇਸੇ ਤਰ੍ਹਾਂ ਰਹਿਣ ਦੇਵੇਗੀ ਤਾਂ ਕਿ ਜਿਹੜੀ ਪਾਲਿਸੀ ਹੈ ਕੈਨੇਡਾ ਦੀ ਯੂਕੇ, ਜਰਮਨੀ, ਆਸਟ੍ਰੇਲੀਆ ਵਰਗੀ ਹੋ ਸਕੇ? ਕੀ ਉਹੋ ਜਿਹੀ ਪਾਲਿਸੀ ਬਣਾਉਣੀ ਹੈ? ਦਸੰਬਰ ਦੋ ਹਜ਼ਾਰ ਤੇਈ ਦੀ ਇੱਕ ਰਿਪੋਰਟ ਦੇ ਮੁਤਾਬਕ ਨਾਨ ਰੈਜ਼ੀਡੈਂਟ ਬਰਥ ਨੇ ਜਿਹੜੇ ਕੈਨੇਡਾ ਵਿੱਚ, ਉਹ ਟੋਟਲ ਬਰਥ ਦਾ ਤਕਰੀਬਨ ਡੇਢ ਕੁ ਪਰਸੈਂਟ ਬਣਦੇ ਨੇ, ਜੋ ਕਿ ਬਹੁਤਾ ਨਹੀਂ ਹੈ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਜੇ ਗੱਲ ਕਰੀਏ ਤਾਂ ਅਠਵੰਜਾ ਸੌ ਬੱਚੇ ਅਜਿਹੇ ਸੀ ਜਿਨ੍ਹਾਂ ਨੇ ਵਿਜ਼ਟਰ ਵੀਜ਼ੇ ਤੇ ਆਈਆਂ ਹੋਈਆਂ ਮਦਰਸ ਨੇ ਜਿਨ੍ਹਾਂ ਬੱਚਿਆਂ ਨੂੰ ਜਨਮ ਦਿੱਤਾ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਗਿਣਤੀ ਵੀ ਇੱਥੇ ਕੀ ਰਹੀ ਹੈ ਪੰਜ ਹਜ਼ਾਰ ਦੋ ਸੌ ਦੇ ਆਸ-ਪਾਸ, ਸੋ ਡੇਢ ਕੁ ਪਰਸੈਂਟ ਹੈ। ਸੋ ਇਹਦੇ ਵਿੱਚ ਇਹ ਜਿਹੜੇ ਪੰਜਾਹ ਪਰਸੈਂਟ ਬਰਥ ਜਿਹੜੇ ਨੇ ਉਹ ਬਰਥ ਟੂਰਿਜ਼ਮ ਨਾਲ ਸੰਬੰਧਿਤ ਨੇ। ਬ੍ਰਿਟਿਸ਼ ਕੋਲੰਬੀਆ, ਓਨਟੇਰੀਓ ਤੇ ਕਿਊਬਿਕ ਵਿੱਚ ਜ਼ਿਆਦਾ ਇਹ ਕੰਮ ਜਿਹੜਾ ਚੱਲ ਰਿਹਾ। ਇੱਕ ਸਮੱਸਿਆ ਹੋਰ ਹੈ, ਔਰ ਕੁਝ ਐਕਸਪਰਟਸ ਜਿਹੜੇ ਜਾਂ ਹੈਲਥ ਫੈਸਿਲਿਟੀਜ਼ ਦੇ ਨਾਲ ਜੁੜੇ ਹੋਏ, ਉਹ ਕਹਿੰਦੇ ਨੇ ਕਿ ਜਿੰਨੇ ਜਨਮ ਹੁੰਦੇ ਨੇ ਉਹਦੇ ਵਿੱਚ ਹਸਪੀਟਲ ਦੀ ਫੀਸ ਜਿਹੜੀ ਆ ਲੱਖਾਂ ਹੁੰਦੀ ਹੈ, ਉਹ ਤਾਂ ਦੇ ਦਿੱਤੀ ਜਾਂਦੀ ਹੈ, ਪਰ ਅਨਪੇਡ ਬਿਲਸ ਜਿਹੜੇ ਆ ਬਹੁਤ ਵੱਡਾ ਕੰਸਰਨ ਹੈ। ਕਈ ਵਾਰੀ ਉਹਨਾਂ ਦੀ ਪੂਰੀ ਪੇਮੈਂਟ ਨਹੀਂ ਕੀਤੀ ਜਾਂਦੀ, ਤੇ ਉਹਦੇ ਨਾਲ ਲੋਕਲ ਪੇਸ਼ੈਂਟ ਤੇ ਜਿਹੜੇ ਪੱਕੇ ਵਸਨੀਕ ਜਿਹੜੇ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਰਹਿ ਕੇ ਕੈਨੇਡਾ ਨੂੰ ਸਰਵਿਸ ਦਿੱਤੀ ਹੈ, ਉਹਨਾਂ ਨੇ ਪੇ ਕੀਤਾ, ਉਹਨਾਂ ਨੇ ਸਭ ਕੁਝ ਕੀਤਾ, ਪਰ ਉਹਨਾਂ ਨੂੰ ਲੇਟ ਹੋ ਜਾਂਦੇ ਨੇ, ਉਹਨਾਂ ਨੂੰ ਜਿਹੜਾ ਜਿਹੜਾ ਉਹਨਾਂ ਦਾ ਇਲਾਜ ਹੈ ਉਹਨਾਂ ਦੇ ਵਿੱਚ ਉਹ ਜਿਹੜਾ ਅੱਗੇ ਹੈਲਥ ਕੇਅਰ ਜਿਹੜਾ ਸਿਸਟਮ ਹੈ ਸਟਰਗਲ ਕਰ ਰਿਹਾ, ਤੇ ਬਰਥ ਟੂਰਿਜ਼ਮ ਜਿਹੜਾ ਜਦੋਂ ਉਹਦੇ ਵਿੱਚ ਆ ਜਾਂਦਾ ਉਸ ਦਾ ਨੰਬਰ, ਤੇ ਉਹਦੇ ਉਹਦੀ ਜਿਹੜੀ ਲਿਸਟ ਹੈ ਲੰਬੀ ਹੋ ਜਾਂਦੀ ਹੈ। ਸੋ ਜਿਹੜੇ ਇਸ ਦੇ ਹੱਕ ਵਿੱਚ, ਜਿਹੜੇ ਵਿਰੋਧ ਵਿੱਚ ਆਵਾਜ਼ ਉਠਾ ਰਹੇ ਨੇ, ਉਹ ਕਹਿੰਦੇ ਕਿ ਕੈਨੇਡਾ ਜਿਹੜਾ ਆ ਆਪਣੀ ਸਿਟੀਜ਼ਨਸ਼ਿਪ ਦੀ ਵੈਲਿਊ ਨੂੰ ਲੈ ਕੇ ਸੀਰੀਅਸ ਨਹੀਂ ਹੈ। ਪਰ ਦੂਸਰੇ ਪਾਸੇ ਜਿਹੜੇ ਇਹਦੇ ਹੱਕ ਵਿੱਚ ਨੇ, ਕਹਿੰਦੇ ਨੇ ਕਿ ਹੋਣ ਦੇਣਾ ਚਾਹੀਦਾ, ਕੋਈ ਏਡੀ ਗੱਲ ਨਹੀਂ ਹੈ। ਕੈਨੇਡਾ ਦੇ ਵਿੱਚ ਬਰਥ ਰੇਟ ਬਹੁਤ ਲੋ ਹੈ। ਕੈਨੇਡਾ ਵਿੱਚ ਹਰ ਸਾਲ ਬਾਹਰੋਂ ਵੀ ਤਾਂ ਇੰਨੇ ਬੰਦੇ ਅਸੀਂ ਲਿਆਉਂਦੇ ਹਾਂ, ਉਹਨਾਂ ਕੋਲੋਂ ਉਹਨਾਂ ਨੂੰ ਉਹਨਾਂ ਕੋਲੋਂ ਅਸੀਂ ਸਿਸਟਮ ਲਾ ਕੇ, ਅਸੀਂ ਇੰਨੇ ਆਫੀਸਰ ਲਾ ਕੇ ਉਹਨਾਂ ਦੇ ਐਪਲੀਕੇਸ਼ਨਸ ਕਰਦੇ ਹਾਂ। ਜੇ ਕਿਸੇ ਦਾ ਬਰਥ ਇੱਥੇ ਹੋਇਆ ਹੋਵੇਗਾ ਤਾਂ ਕਿੱਡੀ ਕੁ ਵੱਡੀ ਗੱਲ ਹੈ, ਪੰਜ ਹਜ਼ਾਰ ਜਨਮ ਇੱਕ ਸਾਲ ਦੇ ਕਿੰਨੀ ਕੁ ਵੱਡੀ ਕਹਾਣੀ ਹੈ। ਸੋ ਇਹਦੇ ਵਿਰੋਧ ਦੇ ਵਿੱਚ ਵੀ ਜਿਹੜੀਆਂ ਆਵਾਜ਼ਾਂ ਉੱਠੀਆਂ ਨੇ ਤੇ ਹੱਕ ਦੇ ਵਿੱਚ ਵੀ ਉੱਠੀਆਂ ਨੇ, ਪਰ ਮੈਨੂੰ ਲੱਗਦਾ ਕਿ ਲਿਬਰਲ ਸਰਕਾਰ ਦੇ ਹੁੰਦਿਆਂ ਘੱਟੋ ਘੱਟ ਇਹਦੇ ਤੇ ਬਹੁਤੀ ਡਿਸਕਸ਼ਨ ਹੋਣੀ ਨਹੀਂ। ਜੇ ਹੋਈ ਵੀ, ਸਰਕਾਰ ਨੇ ਕੁਝ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੀ ਰੱਜ ਕੇ ਵਿਰੋਧਤਾ ਹੋਵੇਗੀ ਪਹਿਲਾਂ ਤਾਂ। ਦੂਸਰਾ, ਜੇ ਕੀਤਾ ਵੀ ਬਦਲਾਅ ਤਾਂ ਬਹੁਤ ਮਾਈਨਰ ਜਿਹਾ ਬਦਲਾਅ ਹੋ ਸਕਦਾ, ਉਹ ਆਸਟ੍ਰੇਲੀਆ ਜਾਂ ਜਰਮਨੀ ਵਰਗਾ ਵਰਗਾ ਜਿਹੜਾ ਅਸੀਂ ਦੱਸ ਕੇ ਹਟੇ ਹਾਂ, ਜਾਂ ਡੋਨਲਡ ਟਰੰਪ ਵਰਗਾ ਜਿਹੜੇ ਜਿਨ੍ਹਾਂ ਨੂੰ ਅੱਜਕੱਲ੍ਹ ਜਿਹੜੀ ਆ ਉਹ ਇਨਸਾਨੀਅਤ ਦੇ ਨਾਤੇ ਤੇ ਮੈਂ ਸਮਝਦਾ ਕਿ ਉਹ ਕੁਝ ਵੀ ਨਹੀਂ ਕਰ ਰਿਹਾ ਬੇਸਿਕਲੀ, ਤੇ ਉਹਨਾਂ ਵੱਲੋਂ ਜੋ ਇੱਕ ਮੁਹਿੰਮ ਚਲਾਈ ਗਈ ਆ ਆਈਸ ਵੱਲੋਂ ਖਾਸ ਤੌਰ ਤੇ, ਉਹਨਾਂ ਵੱਲੋਂ ਆਪਣੇ ਹੀ ਬੰਦਿਆਂ ਨੂੰ ਫੜ ਫੜ ਕੇ ਬਾਹਰ ਸੁੱਟਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਉਹ ਕੈਨੇਡਾ ਵਿੱਚ ਇਹੋ ਜਿਹਾ ਸਿਸਟਮ ਮੈਨੂੰ ਲੱਗਦਾ ਕਿ ਨੀਅਰ ਫਿਊਚਰ ਵਿੱਚ ਅਸੀਂ ਨਹੀਂ ਦੇਖ ਰਹੇ, ਨਹੀਂ ਹੋ ਸਕਦਾ।
ਤੁਸੀਂ ਡੋਨਲਡ ਟਰੰਪ ਦੀ ਗੱਲ ਕੀਤੀ ਹੈ, ਡੋਨਲਡ ਟਰੰਪ ਨੂੰ ਤਾਂ ਇਦਾਂ ਲੱਗਦਾ ਜਿਵੇਂ ਕੁਹਾੜਾ ਚੱਕਿਆ ਉਹਨਾਂ ਨੇ ਕੁਰਸੀ ਤੇ ਬਹਿਣ ਤੋਂ ਪਹਿਲਾਂ ਹੀ ਚੱਕ ਲਿਆ ਸੀ।
ਹੂੰ।